ਜਦੋਂ ਤੁਹਾਨੂੰ ਇਹ ਚੀਜ਼ਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤਾਂ ਤੁਹਾਡੇ ਜਿਹੜੀ ਆ ਸਾਈਨਸ ਦੀ ਪ੍ਰੋਬਲਮ ਵੱਧ ਜਾਂਦੀ ਆ। ਇਹਦੇ ਵਿੱਚ ਅੱਖਾਂ ਦੀ ਰੋਸ਼ਨੀ ਨੂੰ ਫਰਕ ਪੈ ਜਾਂਦਾ, ਕੰਨਾਂ 'ਚ ਉੱਚਾ ਸੁਣਨ ਲੱਗ ਜਾਂਦਾ, ਨੱਕ ਦਾ ਜਿਹੜਾ ਵਗਣਾ ਸ਼ੁਰੂ ਹੋ ਜਾਂਦਾ, ਨਜ਼ਲਾ ਜਿਹੜਾ ਅੰਦਰ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ। ਇਹਦੇ ਨਾਲ ਫਰੂਕੀ ਸਾਹਿਬ ਸਮੈਲ ਆਉਣੀ ਬੰਦ ਹੋ ਗਈ ਤੇ ਜਾਂ ਤੁਹਾਨੂੰ ਸਮੈਲ ਆਉਣਾ ਬੰਦ ਹੋ ਗਈ, ਸਵਾਦ ਨਹੀਂ ਆਉਂਦਾ, ਟੇਸਟ ਨਹੀਂ ਆਉਂਦਾ। ਹੁਣ ਕਈ ਲੋਕ ਕਹਿਣਗੇ ਜੀ ਮੈਂ ਰੋਟੀ ਖਾਨਾ, ਮਿਰਚ ਮਸਾਲੇ ਬੜੇ ਪਾਏ ਹੋਏ ਨੇ ਸਬਜ਼ੀ 'ਚ, ਘਰ ਦੇ ਤਾਂ ਕਹਿੰਦੇ ਸਵਾਦ ਬਹੁਤ ਆ, ਮੇਰਾ ਰੋਟੀ ਖਾਣ ਨੂੰ ਜੀ ਨਹੀਂ ਕਰਦਾ। ਕਹਿੰਦਾ ਮੈਂ ਕਿਹਾ ਤੁਸੀਂ ਕੁਝ ਪਾਇਆ ਹੀ ਨਹੀਂ। ਉਹ ਜਿਹੜੀਆਂ ਚੀਜ਼ਾਂ ਨੇ, ਜਦੋਂ ਸਾਈਨਸ ਵੱਧ ਜਾਂਦੀ ਆ, ਪੁਰਾਣੀ ਹੋ ਜਾਂਦੀ ਆ, ਤੁਹਾਨੂੰ ਇਦਾਂ ਦੀਆਂ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜੇ ਤੁਸੀਂ ਇਹਦਾ ਇਲਾਜ ਇਲੈਕਟ੍ਰੋਪੈਥੀ ਵਿੱਚ ਕਰਾਉਂਦੇ ਹੋ ਤਾਂ ਬਹੁਤ ਸਰਲ ਇਲਾਜ ਆ, ਬਹੁਤ ਵਧੀਆ ਤਰੀਕੇ ਨਾਲ ਇਲਾਜ ਆ, ਤੁਸੀਂ ਠੀਕ ਹੋ ਸਕਦੇ ਹੋ। ਇਹਦੇ ਵਿੱਚ ਕਾਹਲੀ ਨਾ ਕਰਿਆ ਕਰੋ। ਜੇ ਤੁਹਾਨੂੰ ਪੁਰਾਣੀ ਪ੍ਰੋਬਲਮ ਆ ਤਾਂ ਥੋੜਾ ਜਿਹਾ ਸਹਿਜ ਮਤੇ ਨਾਲ ਚੱਲਿਆ ਕਰੋ। ਹਰ ਪ੍ਰੋਬਲਮ ਦਾ ਹੱਲ ਇਲੈਕਟ੍ਰੋਪੈਥੀ ਵਿੱਚ ਸਾਨੂੰ ਕੁਦਰਤ ਨੇ ਦੇਤਾ।